ਆ ਲਓ ਲਓ।
ਚਾਰੇ ਸੂਟ ਆ ਨਾ?
ਹਾਂਜੀ ਹਾਂਜੀ, ਚਾਰੇ ਸੂਟ ਭੈਣ ਜੀ, ਆ ਲਓ ਚਾਰੇ ਸੂਟ।
ਉਹ ਸਕੈਨਰ ਦਿਓ।
ਸਕੈਨਰ ਲਓ ਭੈਣ ਜੀ, ਆ ਲਓ ਸਕੈਨਰ ਜੀ।
ਸੂਟ ਮੰਮੀ ਸਾਰੇ ਬਹੁਤ ਸੋਹਣੇ ਇਹਨਾਂ ਦੇ।
ਹਾਂਜੀ, ਠੀਕ ਹੈ ਜੀ, ਓਕੇ ਮੈਡਮ।
ਹੋਰ ਕੋਈ ਵੇਖਣਾ ਸੂਟ?
ਹੋਰ ਕੁਛ ਮੈਡਮ? ਕੋਈ ਪਜਾਮਾ, ਕੁੜਤਾ, ਪੈਂਟ ਸ਼ਰਟ ਵਗੈਰਾ, ਕੋਈ ਲੇਡੀ ਡਰੈਸ ਵਗੈਰਾ, ਬਹੁਤ ਵੈਰਾਈਟੀ, ਬੈੱਡ ਸ਼ੀਟਾਂ ਵੀ, ਪੱਗਾਂ ਵੀ।
ਨਹੀਂ ਨਹੀਂ, ਬਾਅਦ ਚ ਵੇਖਾਂਗੇ, ਫਿਰ ਕਿਤੇ ਆ ਕੇ ਦੇਖਾਂਗੇ।
ਠੀਕ ਹੈ, okay, thank you madam.
Suit ਬੜੇ ਸੋਹਣੇ ਇਹਨਾਂ ਕੋਲ ਸਾਰੇ ਹੀ।
ਹਾਂ, ਸੂਟ ਤੇ ਸਾਰੇ ਸੋਹਣੇ ਸੰਦੀਪ।
ਦਿਲ ਕਰਦਾ ਆ ਵੀ ਲੈ ਲਈਏ, ਆ ਵੀ ਲੈ ਲਈਏ, ਪਰ ਉੱਥੇ ਸਮਝ ਨਹੀਂ ਆਉਂਦੀ ਕਿਹੜਾ ਸੂਟ ਲਈਏ ਤੇ ਕਿਹੜਾ ਨਾ।
ਚੱਲ ਵਧੀਆ ਹੋ ਗਿਆ, ਸੂਟਾਂ ਦਾ ਕੰਮ ਤੇ ਨਿਬੜਿਆ।
ਤੇ ਹੋਰ ਕੀ ਮੰਮੀ ਜੀ, ਮੈਂ ਤਾਂ ਸੋਚਦੀ ਸੀ ਜੇ ਇੱਥੋਂ ਨਾ ਨਾ ਮਿਲੇ ਤੇ ਫਿਰ ਚਾਹੇ ਅੰਮ੍ਰਿਤਸਰ ਜਾਵਾਂਗੇ ਚਾਹੇ ਬਟਾਲੇ।
ਸੰਦੀਪ, ਇੱਥੋਂ ਹੀ ਸਭ ਕੁਝ ਮਿਲ ਜਾਂਦਾ ਆ। ਦੱਸ, ਆਪਣਾ ਧਾਰੀ ਵੱਲੋਂ ਕਿਸੇ ਨਾਲੋਂ ਘੱਟ ਆ?
ਹਾਂਜੀ, ਇਹ ਤਾਂ ਹੈ।
ਚੱਲ ਮੰਮੀ, ਏਦਾਂ ਕਰੀਏ, ਹੁਣ ਕੁਛ ਖਾ ਲਈਏ।
ਨਹੀਂ, ਤੈਨੂੰ ਤੇ ਖਾਣ ਦੀ ਬਸ ਪਈ, ਤੂੰ ਤੇ ਮੌਕਾ ਭਾਲਦੀ ਰਹਿਨੀ ਆ ਵੀ ਕਦੋਂ ਅਸੀਂ ਬਾਜ਼ਾਰ ਜਾਈਏ ਤੇ ਕਦੋਂ ਬਸ ਮੈਂ ਖਾਵਾਂ। ਆਪੇ ਸੰਦੀਪ ਘਰ ਜਾ ਕੇ ਤੇ ਰੋਟੀ ਬਣਾ ਲੇਗੀ।
ਹਾਂਜੀ ਮੰਮੀ ਜੀ, ਕੋਈ ਨਹੀਂ, ਮੈਂ ਬਣਾ ਲਾਂਗੀ ਘਰ ਜਾ ਕੇ।
ਜਦੋਂ ਮੈਂ ਤੇਰੀ ਉਮਰ ਦੀ ਸੀ ਨਾ, ਉਦੋਂ ਮੈਂ ਇੰਨਾ ਕੰਮ ਕਰਦੀ ਸੀ, ਤੁਰ ਵੀ ਲੈਣਾ, ਕਦੀ ਨਹੀਂ ਥੱਕੇ ਸੀ। ਤੁਸੀਂ ਤਾਂ ਮਾਸਾ ਕੁ ਤੁਰਦੀਆਂ ਜੇ, ਉਸੇ ਵੇਲੇ ਥੱਕ ਜਾਂਦੀਆਂ ਜੇ।
ਤੇ ਲੈ ਮੰਮੀ, ਸਵੇਰ ਦੇ ਤੇ ਬਾਜ਼ਾਰਾਂ 'ਚ ਫਿਰਨ ਡਏ ਆ ਤੇ ਕੀ ਕਰਨਾ, ਥੱਕਦਾ ਹੀ ਆ ਬੰਦਾ ਘੁੰਮ ਘੁੰਮ ਕੇ, ਤੁਹਾਨੂੰ ਪਤਾ ਉੱਤੋਂ ਗਰਮੀ ਵੀ ਆ।
ਨਾਲੇ ਰੁਕ ਜਾਓ, ਸਬਜ਼ੀ ਵੀ ਲੈ ਹੀ ਜਾਂਦੇ ਆ, ਜਾ ਕੇ ਸੰਦੀਪ ਬਣਾ ਤੇ ਲਊਗੀ।
ਉਧਰੋਂ ਲੈ ਲਓ ਫਿਰ, ਉਧਰੋਂ ਲੈ ਲਓ ਫਿਰ ਸਾਹਮਣੇ।
ਚਲੋ ਆ ਜਾਓ।
ਆਓ ਭੈਣ ਜੀ।
ਸ਼ਿਮਲਾ ਮਿਰਚ ਕਿਸ ਤਰ੍ਹਾਂ?
ਤੀਹ ਰੁਪਏ ਪਾ, ਅੱਧਾ ਕਿਲੋ ਪੰਜਾਹ ਰੁਪਏ ਦੀ ਜੇ।
ਦੇ ਦਿਓ ਅੱਧਾ ਕਿਲੋ।
ਮਸ਼ਰੂਮ ਵੀ ਲੈ ਲਓ ਮੰਮੀ ਜੀ।
ਅੱਧਾ ਕਿਲੋ ਸ਼ਿਮਲਾ ਮਿਰਚ ਪਾ।
ਚਲ ਆ ਮਸ਼ਰੂਮ ਵੀ ਦੇ ਦਿਓ।
ਲਓ, ਇੱਕ ਮਸ਼ਰੂਮ ਹੋ ਗਈ।
ਪਾ ਸੰਦੀਪ, ਵਧੀਆ ਵਧੀਆ ਪਾਈ।
ਮੰਮੀ, ਆਟੋ ਕਰਾ ਲੈਂਦੀ ਆ ਕਿਤੇ, ਕਿੰਨਾ ਤੋਰ ਤੋਰ ਕੇ ਮਾਰ ਹੀ ਛੜਿਆ ਈ।
ਚੁੱਪ ਕਰਕੇ ਤੇ ਤੁਰੀ ਚੱਲ,
ਥੱਕ ਗਏ ਆ, ਸਵੇਰ ਦੇ ਤੁਰਨ ਡਏ ਆ।
ਕਿਤੇ ਨੀ ਤੂੰ ਥੱਕ ਗਈ।
ਹਾਏ, ਕਿਤੇ ਤੁਰਿਆ ਵੀ ਨਹੀਂ ਜਾਣ ਡਿਆ।
ਸੰਦੀਪ, ਜਾ ਪਹਿਲੇ ਪਾਣੀ ਲਿਆ ਠੰਡਾ, ਗਰਮੀ ਬੜੀ ਆ।
ਹਾਂਜੀ, ਲੈ ਕੇ ਆਉਣੀ।
ਸੰਦੀਪ, ਆ ਲੈ ਫੜ ਸਬਜ਼ੀ ਲੈ ਜਾ ਤੇ ਫਟਾਫਟ ਇੱਕ ਪਾਸੇ ਸਬਜ਼ੀ ਬਣਾ ਲਾ ਕੱਟ ਕੇ, ਇਦਾਂ ਤੜਕਾ ਲਾ ਦੇ ਤੇ ਦੂਜੇ ਪਾਸੇ ਫੁਲਕੇ ਬਣਾ ਲਾ ਫਟਾਫਟ, ਭੁੱਖ ਬੜੀ ਲੱਗੀ ਓ।
ਹਾਂਜੀ। ਠੀਕ ਹੈ।
ਨੀ ਤੂੰ ਕਿੱਥੇ ਚੱਲੀ ਆ? ਬਹਿ ਜਾ।
ਮੰਮੀ, ਮੈਂ ਵੀ ਕੁਛ ਭਾਬੀ ਨਾਲ ਕੰਮ ਕਰਾ ਦਾਂ ਨਾਲ ਜਾ ਕੇ ਰਸੋਈ 'ਚ।
ਕੋਈ ਗੱਲ ਨਹੀਂ, ਉਹਨੇ ਆਪੇ ਕਰ ਲੈਣਾ ਆ। ਤਿੰਨਾਂ ਜਾਣਿਆਂ ਦੀ ਤੇ ਰੋਟੀ ਬਣਾਉਣੀ ਆ, ਉੱਥੇ ਕਿਹੜਾ ਉਹਨੇ ਲੰਗਰ ਲਾਉਣਾ ਆ, ਆਪੇ ਬਣਾ ਲਊਗੀ। ਤੂੰ ਨਾ ਆਰਾਮ ਕਰਨ ਵਾਲੇ, ਥੋੜੇ ਦਿਨਾਂ ਨੂੰ ਤੇ ਤੇਰਾ ਵਿਆਹ ਆ। ਚੱਲ ਕੱਪੜੇ ਲੀੜੇ ਦਾ ਵੀ ਕੰਮ ਨਿਬੜਿਆ।
ਆਹੋ, ਚੱਲ ਕੱਪੜਿਆਂ ਦਾ ਜ਼ਿਆਦਾ ਕੰਮ ਹੁੰਦਾ ਮੰਮੀ, ਉਹ ਤੇ ਚੱਲ ਲੈ ਲਏ ਨੇ।
ਹੋਰ ਕੀ, ਹੁਣ ਤੂੰ ਨਾ ਐਸ਼ ਕਰ। ਤੇ ਮੇਰੀ ਗੱਲ ਸੁਣ, ਪ੍ਰਾਹੁਣੇ ਦਾ ਫੋਨ ਫਾਨ ਆਉਂਦਾ ਹੁੰਦਾ?
ਹਾਂ ਮੰਮੀ, ਆ ਹੀ ਜਾਂਦਾ।
ਅੱਛਾ ਅੱਛਾ, ਕਿੱਦਾਂ ਦਾ ਸੁਭਾਅ ਉਹਦਾ?
ਫੋਨ 'ਚ ਤੇ ਹੁਣ ਗੱਲਾਂ ਬਾਤਾਂ 'ਚ ਚੰਗਾ ਹੀ ਲੱਗਦਾ, ਬਾਕੀ ਵੇਖੋ।
ਚੱਲ ਚੰਗਾ ਹੀ ਹੋਊਗਾ। ਤੇ ਨਾਲੇ ਸੱਸ ਨਾਲ ਵੀ ਹੋਈ ਕਦੀ ਗੱਲ?
ਹਾਂ, ਆਉਂਦਾ ਉਹਨਾਂ ਦਾ ਵੀ ਕਦੇ ਕਦੇ।
ਤੇ ਕਿੱਦਾਂ ਦਾ ਸੁਭਾਅ ਉਹਦਾ ਵੀ ਸੱਸ ਦਾ?
ਠੀਕ ਹੈ।
ਚੱਲ ਧੀਏ, ਠੀਕ ਹੀ ਹੋਵੇ। ਮੈਂ ਤੇ ਆਨੀ ਆ ਤੈਨੂੰ ਸੱਸ ਵੀ ਨਾ ਮਾਂ ਵਰਗੀ ਮਿਲੇ। ਨਾਲੇ ਮੇਰੀ ਧੀ ਕਿਹੜੀ ਘੱਟ ਆ, ਇੰਨੀ ਪੜ੍ਹੀ ਲਿਖੀ ਆ, ਸੋਹਣੀ ਲੰਮੀ ਜਵਾਨ ਆ, ਤੇ ਨਾਲੇ ਨੌਕਰੀ ਤੇ ਵੀ ਝੱਟ ਲੱਗ ਜਾਣਾ ਤੂੰ ਹੁਣ। ਤੇ ਵੇਖੀ ਹਾਂ, ਸੱਸ ਵੀ ਮਾਂ ਵਰਗਾ ਹੀ ਪਿਆਰ ਕਰੂਗੀ ਤੈਨੂੰ।
ਚੱਲ ਮੰਮੀ, ਵੇਖਦੇ ਆਂ।
ਸੰਦੀਪ, ਰੋਟੀ ਬਣ ਗਈ ਆ ਤੇ ਲੈ ਆ।
ਹਾਂਜੀ, ਬਣ ਗਈ, ਲਿਆਉਣੀ ਆ।
ਸਿੰਮੀ, ਆ ਚੁੱਕ ਲਾ ਹੁਣ ਕੱਪੜੇ ਕੁਪੜੇ ਉਧਰ ਆ, ਰੋਟੀ ਖਾਣੀ ਆ, ਉੱਠ।
ਆ ਲਓ ਰੋਟੀ।
ਭਾਬੀ ਜੀ, ਤੁਸੀਂ ਵੀ ਲੈ ਆਉਣੀ ਸੀ ਆਪਣੀ ਨਾਲ ਹੀ ਬਣਾ ਕੇ, ਇਕੱਠੇ ਬਹਿ ਕੇ ਹੀ ਖਾ ਲੈਂਦੇ।
ਤੇ ਜੇ ਰੋਟੀ ਘੱਟ ਵੱਧ ਗਈ ਤੇ ਫੇਰ ਵਿੱਚ ਉੱਠ ਕੇ ਜਾਊਗੀ ਉਹ। ਨਾਲੇ ਠੰਡੀ ਰੋਟੀ ਨਹੀਂ ਖਾਣ ਦਾ ਮਜ਼ਾ ਆਉਂਦਾ, ਗਰਮ ਗਰਮ ਹੀ ਖਾਧੀ ਜਾਂਦੀ ਆ।
ਕੋਈ ਨਹੀਂ ਦੀਦੀ, ਤੁਸੀਂ ਖਾ ਲਓ ਰੋਟੀ, ਮੈਂ ਬਾਅਦ ਚ ਖਾ ਲਾਂਗੀ।
ਤੂੰ ਨਾ ਉਹਦੀ ਬਹੁਤੀ ਹਮਾਇਤਨ ਨਾ ਬਣਿਆ ਕਰ, ਚੰਗਾ? ਉਹ ਗੈਸ ਤੇ ਰੋਟੀ ਬਣਾਉਣ ਡਈ ਆ। ਨਾਲੇ ਅੱਜ ਕਿਹੜੀ ਗਰਮੀ ਆ, ਠੰਡਾ ਮੌਸਮ ਆ। ਅਸੀਂ ਵੀ ਤੇ ਹੈ ਹੀ ਨਾ ਚੁੱਲ੍ਹੇ ਤੇ ਰੋਟੀਆਂ ਬਣਾਉਂਦੇ ਹੁੰਦੇ ਫੂਕਾਂ ਮਾਰ ਮਾਰ ਕੇ।
ਲਿਆ ਰੋਟੀ ਹੋਰ ਮੰਮੀ ਜੀ?
ਨਹੀਂ ਨਹੀਂ, ਰੋਟੀ ਨਹੀਂ ਹੋਰ ਲੈਣੀ। ਤੂੰ ਏਦਾਂ ਕਰ, ਤੂੰ ਵੀ ਖਾ ਲਾ ਤੇ ਖਾ ਕੇ ਰੋਟੀ ਤੇ ਫਿਰ ਬਰਤਨ ਸਾਫ਼ ਕਰ ਲਈ।
ਠੀਕ, ਤੁਹਾਨੂੰ ਚਾਹੀਦੀ?
ਨਹੀਂ ਨਹੀਂ।
ਮੰਮੀ ਜੀ, ਆਇਆ ਦੀਦੀ ਦਾ ਫੋਨ? ਕਦੋਂ ਕੁ ਆਉਣਾ ਉਹਨਾਂ?
ਆਹੋ ਸੰਦੀਪ, ਫੋਨ ਤੇ ਆਇਆ ਸੀ।
ਹਾਂਜੀ।
ਤੇ ਉਹ ਆਂਦੀ ਵੀ ਮੰਮੀ ਮੇਰੇ ਕੋਲ ਨਹੀਂ ਆਇਆ ਜਾਣਾ, ਉਹਦੀ ਸੱਸ ਨੂੰ ਕਿਤੇ ਕੰਮ ਪੈ ਗਿਆ ਆ, ਤੇ ਅਗਲੇ ਹਫ਼ਤੇ ਆਂਦੀ ਆ ਜਾਂਗੀ।
ਅੱਛਾ, ਤੇ ਮੈਂ ਨਾ ਪੁੱਛਣਾ ਸੀ, ਮੈਂ ਕਿਹਾ ਚੱਲ ਰੋਟੀ ਰੂਟੀ ਦਾ ਇੰਤਜ਼ਾਮ ਕਰਦੀ ਹਾਂ ਉਹਨਾਂ ਵਾਸਤੇ।
ਤੇ ਲੈ ਸੰਦੀਪ, ਰੋਟੀ ਬਣਾ, ਅਸੀਂ ਵੀ ਤੇ ਖਾਣੀ ਆ।
ਚਲੋ ਠੀਕ ਆ ਫਿਰ। ਨਾ ਮੈਂ ਰੋਟੀ ਬਣਾ ਕੇ ਮੰਮੀ ਜੀ ਬਾਜ਼ਾਰ ਜਾਣਾ ਵਾ, ਤੇ ਮੈਨੂੰ ਹਜ਼ਾਰ ਕੁ ਰੁਪਈਆ ਦੇ ਦੋਗੇ?
ਬਾਜ਼ਾਰ ਕੀ ਲੈਣ ਜਾਣਾ ਤੂੰ?
ਮੇਰੇ ਫੋਨ ਦਾ ਰਿਚਾਰਜ ਖਤਮ ਹੋਇਆ ਤੇ ਮੈਂ ਉਹ ਕਰਾ ਕੇ ਆਉਣਾ ਵਾ।
ਰੀਚਾਰਜ?
ਹਾਂਜੀ।
ਆ ਤੇ ਪਿੱਛੇ ਜੀ ਤੇਰਾ ਕਰਾਇਆ ਸੀ ਤੇ ਮੁੱਕ ਵੀ ਗਿਆ।
ਤਿੰਨ ਮਹੀਨੇ ਹੋ ਗਏ ਮੰਮੀ ਜੀ, ਤਿੰਨ ਮਹੀਨੇ ਕਦੋਂ ਨਿਕਲ ਜਾਂਦੇ ਪਤਾ ਹੀ ਨਹੀਂ ਲੱਗਦਾ।
ਕਿੰਨੇ ਦਾ ਹੋਣਾ ਆ?
ਸਾਢੇ ਅੱਠ ਸੌ ਦਾ।
ਸਾਢੇ ਅੱਠ ਸੌ ਦਾ?
ਹਾਂਜੀ, ਬਾਕੀ ਪੈਸੇ ਲਿਆ ਕੇ ਦੇ ਦਾਂਗੀ ਤੁਹਾਨੂੰ।
ਮੇਰੀ ਗੱਲ ਸੁਣ, ਮੇਰੇ ਫੋਨ ਦਾ ਵੱਖਰਾ ਰੀਚਾਰਜ ਹੁੰਦਾ, ਤੇਰੇ ਫੋਨ ਦਾ ਵੱਖਰਾ ਹੁੰਦਾ ਆ। ਦੋ ਤਿੰਨ ਹਜ਼ਾਰ ਤੇ ਸਾਡੇ ਫੋਨਾਂ ਦੇ ਲੱਗ ਜਾਂਦੇ ਆ ਰੀਚਾਰਜਾਂ ਦੇ। ਤੂੰ ਏਦਾਂ ਕਰ ਹਾਂ ਵੀ ਆ ਮੇਰਾ ਨੈਟ ਏਦਾਂ ਹੀ ਪਿਆ ਰਹਿੰਦਾ, ਮੈਂ ਕਿਹੜਾ ਵਰਤਦੀ ਆ, ਤੂੰ ਇਹ ਚਲਾ ਲਿਆ ਕਰ ਤੇ ਜਿਹੜਾ ਫੋਨ ਆਉਣਾ ਆ ਉਹ ਤੇਰੇ ਫੋਨ ਤੇ ਆ ਜਾਣਾ ਕਰਨਾ ਆ।
ਪਰ ਮੰਮੀ ਜੀ, ਕਿਤੇ ਲੋੜ ਪੈ ਹੀ ਜਾਂਦੀ ਆ, ਮੈਂ ਵੀ ਤਾਂ ਆਪਣਾ ਫੋਨ ਕਿਤੇ ਚਲਾਉਣਾ ਹੀ ਹੁੰਦਾ।
ਤੂੰ ਕਿੱਥੇ ਚਲਾਉਣਾ ਆ ਫੋਨ? ਤੇ ਆ ਜਾ ਕੇ ਆਉਣਾ ਤੇ ਜਿੰਦਰ ਦਾ ਤੇ ਜਾਂ ਤੇਰੇ ਪੇਕਿਆਂ ਦਾ, ਹੋਰ ਤੂੰ ਫੋਨ ਕਿਹਨੂੰ ਕਰਨਾ ਆ?
ਚਲੋ ਠੀਕ ਆ।
ਐਵੇਂ ਵਾਧੂ ਖਰਚਾ ਈ ਓ। ਮੁੰਡੇ ਨੇ ਆਪੇ ਕਰ ਦੇਣਾ ਫੋਨ ਇਹਨੂੰ ਤੇ ਪੇਕਿਆਂ ਇਹਦੇ ਨੇ ਵੀ ਆਪੇ ਕਰ ਦੇਣਾ ਕਰਨਾ, ਤੇ ਐਵੇਂ ਰੀਚਾਰਜ ਕਰਾਉਂਦੇ ਰਹਿਣਾ, ਵਾਧੂ ਖਰਚਾ ਰੀਚਾਰਜਾਂ ਦਾ ਵੀ। ਹਾਏ, ਘਾਹ ਹੀ ਬੜਾ ਹੋ ਗਿਆ, ਮਾਲੀ ਨੂੰ ਲੱਗਦਾ ਫੋਨ ਕਰਨਾ ਹੀ ਪੈਣਾ। ਵਢਾਉਣੀ ਉਹਦੇ ਕੋਲ। ਹਾਏ, ਫੋਨ ਸਿੰਮੀ ਦਾ। ਹੈਲੋ।
ਹੈਲੋ।
ਸਿੰਮੀ, ਰੋਈ ਕਿਉਂ ਜਾਨੀ? ਗੱਲ ਕੀ ਹੋਈ ਆ?
ਮੰਮੀ ਜੀ, ਮੈਂ ਆਉਣ ਲੱਗੀ ਆ।
ਆਉਣ ਲੱਗੀ ਆ? ਤੂੰ ਤੇ ਆਨੀ ਸੀ ਵੀ ਮੈਂ ਨਹੀਂ ਆਉਣਾ ਅਜੇ, ਇੱਕ ਹਫ਼ਤੇ ਬਾਅਦ ਆਉਣਾ, ਇਹਨਾਂ ਨੂੰ ਕੰਮ ਪੈ ਗਿਆ ਆ।
ਨਹੀਂ ਮੰਮੀ ਜੀ, ਇੱਥੇ ਮੈਨੂੰ ਬੜਾ ਦੁਖੀ ਇੱਥੇ ਮੈਨੂੰ ਬੜਾ ਦੁਖੀ ਕਰਦੇ ਨੇ।
ਦੁਖੀ ਕਰਦੇ ਆ? ਗੱਲ ਤੇ ਦੱਸ, ਗੱਲ ਕੀ ਹੋਈ ਆ?
ਮੈਂ ਆ ਕੇ ਦੱਸਾਂਗੀ, ਕੋਈ ਨਹੀਂ।
ਬਹੁਤੀ ਗੱਲ ਆ ਤੇ ਅਸੀਂ ਆਈਏ ਫਿਰ, ਮੈਂ ਆਵਾਂ?
ਨਹੀਂ ਨਹੀਂ, ਮੈਂ ਆਪੇ ਆ ਜਾਣਾ।
ਚੱਲ ਠੀਕ ਆ ਫਿਰ, ਆ ਜਾ।
ਠੀਕ ਆ।
ਹਾਏ, ਪਤਾ ਨਹੀਂ ਕੀ ਗੱਲ ਹੋ ਗਈ ਮੇਰੀ ਧੀ ਨੂੰ, ਰੋਈ ਜਾਂਦੀ ਆ। ਇਹ ਵਾਹਿਗੁਰੂ, ਸਭ ਕੁਝ ਠੀਕ ਠਾਕ ਹੀ ਹੋਵੇ।
ਕੀ ਗੱਲ ਹੋਈ ਮੰਮੀ ਜੀ, ਬੜੀ ਟੈਨਸ਼ਨ 'ਚ ਲੱਗਣ ਦੇ ਜੇ?
ਸਿੰਮੀ ਦਾ ਫੋਨ ਆਇਆ ਸੀ ਸੰਦੀਪ, ਰੋਈ ਜਾਣ ਡਈ ਸੀ, ਇੰਨਾ ਰੋਣ ਡਈ ਵੀ ਜਿੱਦਾਂ ਕਿਸੇ ਨੇ ਨਾ ਕੁੱਟਿਆ ਹੋਵੇ।
ਚਲੋ ਮੰਮੀ ਜੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਤੇ ਗੱਲ ਕੀ ਹੋਈ, ਦੱਸੀ ਦੀਦੀ ਨੇ?
ਹਾਏ, ਗੱਲ ਤੇ ਮੈਨੂੰ ਵੀ ਨਹੀਂ ਦੱਸੀ, ਪਤਾ ਨਹੀਂ ਗੱਲ ਕੀ ਆ। ਆਂਦੀ ਮੈਂ ਆਉਣ ਲੱਗੀ ਆ।
ਚਲੋ ਕੋਈ ਗੱਲ ਨਹੀਂ, ਜਦੋਂ ਆਉਣਗੇ ਨਾ ਤੇ ਆਪੇ ਸਾਰੀ ਗੱਲ ਪੁੱਛ ਲਿਓ। ਆ ਜਾਓ ਤੁਸੀਂ ਅੰਦਰ।
ਮੈਂ ਨਹੀਂ, ਸਭ ਕੁਝ ਠੀਕ ਠਾਕ ਹੀ ਹੋਵੇ, ਪਤਾ ਨਹੀਂ ਕੀ ਗੱਲ ਹੋ ਗਈ ਆ।
ਵਾਹਿਗੁਰੂ ਤੇ ਭਰੋਸਾ ਰੱਖੋ, ਆਪੇ ਸਹੀ ਹੋਊ ਸਾਰਾ ਕੁਝ।
ਹਾਏ, ਮੈਨੂੰ ਤਾਂ ਕੁੜੀ ਦੀ ਬੜੀ ਟੈਨਸ਼ਨ ਪਈ ਆ, ਪਤਾ ਨਹੀਂ ਕੀ ਗੱਲ ਹੋਈ ਆ, ਕੀ ਕਰਾਂ ਮੈਂ। ਸਿੰਮੀ, ਆ ਗਈ ਆ ਤੂੰ? ਕੀ ਗੱਲ ਹੋਈ ਆ? ਗੱਲ ਤੇ ਦੱਸ, ਗੱਲ ਤੇ ਦੱਸ, ਹੋਈ ਕੀ ਗੱਲ?
ਕੁਛ ਨਹੀਂ ਹੋਇਆ ਮੰਮੀ ਜੀ।
ਹਾਏ, ਗੱਲ ਤੇ ਦੱਸ।
ਦੀਦੀ, ਕੀ ਗੱਲ ਹੋਈ, ਗੱਲ ਤਾਂ ਦੱਸੋ ਤੁਸੀਂ।
ਭਾਬੀ ਜੀ, ਕੁਛ ਨਹੀਂ ਹੋਇਆ।
ਸਿੰਮੀ, ਗੱਲ ਦੱਸ, ਗੱਲ ਕੀ ਹੋਈ ਆ? ਰੋਈ ਕਿਉਂ ਜਾਨੀ ਸੀ ਫੋਨ ਤੇ?
ਮੰਮੀ, ਕੋਈ ਗੱਲ ਨਹੀਂ ਹੋਈ, ਮੈਂ ਤਾਂ ਬਸ ਉਦਾਂ ਹੀ ਰਹਿ ਕੇ ਚਲ ਜਾਣਾ ਥੋੜੇ ਦਿਨ।
ਹਾਏ ਹਾਏ, ਫੋਨ ਤੇ ਤੇ ਤੇਰਾ ਰੋ ਰੋ ਬੁਰਾ ਹਾਲ ਹੋਇਆ ਸੀ, ਗੱਲ ਦੱਸ ਮੈਨੂੰ।
ਮੰਮੀ, ਤੁਸੀਂ ਅਰਦਾਸ ਕਰਦੇ ਹੁੰਦੇ ਸੀ ਨਾ ਕਿ ਤੈਨੂੰ ਮੇਰੇ ਵਰਗੀ ਸੱਸ ਮਿਲੇ, ਤੇ ਸੱਚੀ ਮੇਰੀ ਸੱਸ ਨਾ ਪੂਰੀ ਤੁਹਾਡੇ ਵਰਗੀ ਹੈ।
ਹਾਏ, ਕੀ ਗੱਲ ਗੋਲ ਮੋਲ ਜੀ ਕਰੀ ਜਾਨੀ ਆ? ਦੱਸ ਤੇ ਸਹੀ ਗੱਲ ਕੀ ਆ?
ਦੱਸੋ ਦੀਦੀ।
ਜਿੱਦਾਂ ਤੁਸੀਂ ਨਿੱਕੀ ਨਿੱਕੀ ਗੱਲ ਤੇ ਭਾਬੀ ਨੂੰ ਰੋਕ ਟੋਕ ਲਾਉਂਦੇ ਰਹਿੰਦੇ ਹੋ, ਜੇ ਭਾਬੀ ਬਿਮਾਰ ਵੀ ਹੋਏ ਫਿਰ ਵੀ ਤੁਸੀਂ ਕੋਈ ਨਾ ਕੋਈ ਕੰਮ ਕਹਿੰਦੇ ਰਹਿੰਦੇ ਹੋ। ਮੈਂ ਤੁਹਾਨੂੰ ਕਹਿੰਦੀ ਹੁੰਦੀ ਸੀ ਨਾ, ਮੈਂ ਭਾਬੀ ਨਾਲ ਕਿਤੇ ਨਾ ਕਿਤੇ ਹੈਲਪ ਕਰਾ ਦਿੰਨੀ, ਨਾ ਤੁਸੀਂ ਮੈਨੂੰ ਕਿਤੇ ਹੈਲਪ ਕਰਾਉਣ ਦਿੰਦੇ ਸੀ। ਕਿੰਨਾ ਤੁਸੀਂ ਭਾਬੀ ਨੂੰ ਤੰਗ ਪਰੇਸ਼ਾਨ ਕਰਦੇ ਸੀ। ਮੰਮੀ, ਤੁਸੀਂ ਸੱਚ ਹੀ ਸੁਣਨਾ ਚਾਹੁੰਦੇ ਹੋ ਨਾ, ਤੇ ਸੁਣ ਲਓ ਫਿਰ। ਜਿੱਦਾਂ ਤੁਸੀਂ ਭਾਬੀ ਨੂੰ ਤੰਗ ਕਰਦੇ ਸੀ ਨਾ, ਇਦਾਂ ਹੀ ਮੇਰੀ ਸੱਸ ਮੈਨੂੰ ਵੀ ਤੰਗ ਕਰਦੀ ਹੈ। ਬਿਲਕੁਲ ਮੇਰੀ ਮਾਂ ਵਰਗੀ ਹੈ।
ਧੀਏ, ਮੈਂ ਤੇਰੀ ਸੱਸ ਬਾਰੇ ਤੇ ਕੁਛ ਕਹਿ ਨਹੀਂ ਸਕਦੀ।
ਕਹਿਣਾ ਕੀ ਹੈ ਹੁਣ, ਹੁਣ ਰਹਿਣਾ ਤੇ ਉੱਥੇ ਹੀ ਹੈ, ਹੁਣ ਚੱਲ ਵੀ ਕਿੱਥੇ ਜਾਣਾ। ਹੁਣ ਭਾਬੀ ਵੀ ਤੇ ਤੁਹਾਡੇ ਨਾਲ ਰਹਿੰਦੀ ਹੈ, ਤੁਸੀਂ ਇੰਨਾ ਕੁਝ ਕਹਿੰਦੇ ਹੋ, ਵਿਚਾਰੀ ਫਿਰ ਵੀ ਟਾਈਮ ਕੱਟਣ ਡਈ ਹੈ।
ਸੰਦੀਪ, ਅੱਜ ਤੋਂ ਬਾਅਦ ਨਾ ਮੈਂ ਸਿੰਮੀ ਵਾਂਗ ਹੀ ਤੈਨੂੰ ਰੱਖਾਂਗੀ। ਮੈਨੂੰ ਮਾਫ ਕਰ ਦੇ। ਨਹੀਂ, ਤੁਹਾਨੂੰ ਕੀ ਹੋ ਗਿਆ? ਤੁਸੀਂ ਕਿਉਂ ਹੱਸਣ ਲੱਗ ਪਈਆਂ ਜੇ?
ਮੰਮੀ, ਮੈਨੂੰ ਨਾ ਵਿਆਹ ਤੋਂ ਬਾਅਦ ਹੀ ਪਤਾ ਲੱਗਾ ਏ, ਜਦੋਂ ਸੱਸਾਂ ਇਦਾਂ ਕਰਦੀਆਂ ਨੇ ਨਾ ਤੇ ਕੁੜੀ ਦੇ ਦਿਲ ਤੇ ਕੀ ਬੀਤਦੀ ਹੈ। ਪਰ ਤੁਸੀਂ ਟੈਨਸ਼ਨ ਨਾ ਲਓ, ਮੇਰੀ ਸੱਸ ਬਹੁਤ ਹੀ ਜ਼ਿਆਦਾ ਚੰਗੀ ਹੈ। ਸਿਰਫ ਇਹ ਨਾਟਕ ਨਾ ਮੈਂ ਤੁਹਾਨੂੰ ਸਮਝਾਉਣ ਵਾਸਤੇ ਹੀ ਕੀਤਾ ਸੀ।
Thank you ਦੀਦੀ, ਤੁਸੀਂ ਮੇਰੇ ਬਾਰੇ ਇੰਨਾ ਸੋਚਿਆ। ਨਹੀਂ ਤੇ ਅੱਜ ਕੱਲ੍ਹ ਨਨਾਣਾ ਕਿੱਥੇ ਸੋਚਦੀਆਂ ਇੰਨਾ ਭਾਬੀਆਂ ਬਾਰੇ।
ਚੱਲ ਭਾਬੀ, ਪਹਿਲਾਂ ਤਾਂ ਮੈਂ ਕੁਝ ਨਹੀਂ ਕਰ ਪਾਈ, ਹੁਣ ਮੇਰਾ ਵੀ ਵਿਆਹ ਹੋਇਆ ਨਾ ਤੇ ਮੈਨੂੰ ਪਤਾ ਲੱਗਾ ਜਦੋਂ ਸੱਸਾਂ ਨੂੰਹਾਂ ਨਾਲ ਇਦਾਂ ਕਰਦੀਆਂ ਨੇ ਨਾ ਤੇ ਨੂੰਹਾਂ ਤੇ ਕੀ ਬੀਤਦੀ ਹੈ।